ਮਨਾਲੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪੁਰਾਣੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਕਿ ਪੰਜਾਬੀ ਮੁੰਡਿਆਂ ਦੇ ਨਾਲ ਟੱਕਾ ਹੋ ਰਿਹਾ ਪਰ ਇੱਥੇ ਪੰਜਾਬੀਆਂ ਦੇ ਨਾਲ ਨਹੀਂ ਸਾਰਿਆਂ ਦੇ ਨਾਲ ਹੀ ਟੱਕਾ ਹੋ ਰਿਹਾ ਚਾਹੇ ਉਹ ਪੰਜਾਬ ਦਾ ਹਰਿਆਣਾ ਦਾ ਜਾਂ ਯੂਪੀ ਦਾ ਸਾਡੇ ਨਾਲ ਦਿੱਲੀ ਦੇ ਵੀ ਕੁਝ ਸਾਡੇ ਵੀਰ ਜਿਹੜੇ ਮੌਜੂਦ ਨੇ ਇਹਨਾਂ ਨਾਲ ਵੀ ਇੱਕ ਕਾਸਟਲ ਹੋਟਲ ਜਿਹੜਾ ਕਿ ਮਾਲ ਰੋਡ ਤੋਂ 1.5 ਕਿਲੋਮੀਟਰ ਉੱਪਰ ਜਾ ਕੇ ਹੈ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਹਨਾਂ ਨੇ ਮਿਸ ਬਿਹੇਵ ਵੀ ਕੀਤਾ ਔਰ ਸਾਡੇ ਨਾਲ ਵੀ ਮਿਸ ਬਿਹੇਵ ਕੀਤਾ यहाँ का जो रिव्यू है बहुत ज्यादा खराब है और बिल्कुल भी अच्छा नहीं लगा यहाँ पर आने के बाद यहाँ के क्योंकि होटल वगैरह सब करने होटल्स वगैरह का जो काम जो कहा था इन्होंने होटल्स में ये फैसिलिटी वो फैसिलिटी फैसिलिटी के नाम पे जीरो और पानी गर्म नहीं मिले बाथरूम वाशरूम साफ नहीं सी जिड़िया बेडशीट सी खराब सी और सब बड़ी गल बंदा इतने मूड स्विच करने वास्ते आता है ਪਰ ਜਦੋਂ ਤੁਹਾਡੀ ਸੈਲਫ ਰਿਸਪੈਕਟ ਨੂੰ ਕੋਈ ਹਿੱਟ ਕਰਦਾ ਤਾਂ ਤੁਹਾਡਾ ਸਾਰਾ ਜਿਹੜਾ ਮੂਡ ਹੈ ਖਰਾਬ ਹੋ ਜਾਂਦਾ ਫੈਮਿਲੀ ਨਾਲ ਹੁੰਦੀ ਹੈ ਤੇ ਕੋਈ ਵੀ ਫਾਇਦਾ ਨਹੀਂ ਰਹਿੰਦਾ ਉਰੇ ਆਣ ਦਾ ਸਵਾਗਤ ਹੈ ਜੀ ਐਚਐਨ ਪੰਜਾਬੀ ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਨਿਊਜ਼ ਚੈਨਲ ਤੇ ਸਾਡੇ ਤੇ ਦੇ ਉਤੇ ਲਗਾਤਾਰ ਅਸੀਂ ਮਨਾਲੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਪੁਰਾਣੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਸੀ ਕਿ ਪੰਜਾਬੀ ਮੁੰਡਿਆਂ ਦੇ ਨਾਲ ਟੱਕਾ ਹੋ ਰਿਹਾ ਪਰ ਇੱਥੇ ਪੰਜਾਬੀਆਂ ਦੇ ਨਾਲ ਨਹੀਂ ਸਾਰਿਆਂ ਦੇ ਨਾਲ ਹੀ ਤੱਕਾ ਹੋ ਰਿਹਾ ਹੈ ਚਾਹੇ ਉਹ ਪੰਜਾਬ ਦਾ ਹਰਿਆਣਾ ਦਾ ਜਾਂ ਯੂਪੀ ਦਾ ਸਾਡੇ ਨਾਲ ਦਿੱਲੀ ਦੇ ਵੀ ਕੁਝ ਸਾਡੇ ਵੀਰ ਜਿਹੜੇ ਮੌਜੂਦ ਨੇ ਇਹਨਾਂ ਨਾਲ ਵੀ ਇੱਕ ਕਾਸਟਲ ਹੋਟਲ ਜਿਹੜਾ ਕਿ ਮਾਲ ਰੋਡ ਤੋਂ 1.5 ਕਿਲੋਮੀਟਰ ਉੱਪਰ ਜਾ ਕੇ ਹੈ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉਹਨਾਂ ਨੇ ਮਿਸਬੀਹੇਵ ਵੀ ਕੀਤਾ ਔਰ ਸਾਡੇ ਨਾਲ ਵੀ ਮਿਸਬੀਹੇਵ ਕੀਤਾ ਔਰ ਫੈਸਿਲਿਟੀਆਂ ਕੀ ਸੀਗੀਆਂ ਤੁਹਾਨੂੰ ਤਸਵੀਰਾਂ ਦੱਸਣੀਆਂ ਕਿ ਪਹਿਲਾਂ ਤੁਹਾਨੂੰ ਕਿਹਾ ਜਾਂਦਾ ਹੈ ਕਿ ਇੱਥੇ ਗੀਜ਼ਰ ਵੀ ਲੱਗਿਆ ਹੋਇਆ ਹੈ ਤੇ ਇੱਥੇ ਗਰਮ ਪਾਣੀ ਆਏਗਾ कुछ भी नहीं मिलेगा मेरा मेरा। अच्छा, तो बहुत सारी फैसिलिटीज गयी थी कौन सा होटल कौन सा था क्रिस्टल रॉकल रॉकटल मनाली में मनाली में क्रिस्टल रॉक कैसा लगा रिव्यू कैसा था आपका मैं तो वन ही रिव्यू दूंगा वन भी नहीं दूंगा जीरो ही रिव्यू है इसका इन्होंने रिव्यू के नाम पर मतलब इन्होंने मतलब सेल्फ रेस्पेक्ट भी हार्म करी हमारी एज एडवोकेट हम लिए हैं डेली में प्रैक्टिस कर रहे हैं बस यहाँ पर जो आने का पर्पज रहता है कि थोड़ा इंसान का मूड स्विंग्स रहते हैं थोड़ा बहुत तो स्विच हो जाए ये ट्रेवलिंग परपज मेरा रहता है और जगह भी जा चुका है मगर यहाँ का जो रिव्यू है बहुत ज्यादा खराब है और बिल्कुल भी अच्छा नहीं लगा यहाँ पर आने के बाद यहाँ के क्योंकि होटल वगैरह होटल वगैरह का जो काम जो कहा था इन्होंने होटल्स में ये फैसिलिटी वो फैसिलिटी फैसिलिटी के नाम पे जीरो पैसे दिए आपने पर डे का पच्चीस सौ रूपए का इनका रेंट है और क्या कहते हैं पच्चीस सौ तीन हज़ार जिस हिसाब से भी वो होता है मगर उस हिसाब से कोई वो नहीं लिफ्ट बंद रहती है यहाँ पर तो। खाने के मामले में अगर बाहर से कुछ इंसान अगर स्नैक्स बिस्किट अगर भाइयों के लिए ले आया हमें तो उसके ऊपर भी इन्होंने बहुत ज़्यादा वो करा कि मिसबिहीव भी करा और इन्होंने ये कहा कि आप फाइन लगेगा ऐसा कोई फाइन थोड़ी होता है ऐसा कॉन्ट्रैक्ट हमारा थोड़ी हुआ है इनसे क्या फाइन लगे और अ कॉन्ट्रैक्ट हुआ है तो हम भी इनके ऊपर फिर ब्रीच ऑफ कॉन्ट्रैक्ट लाएंगे पानी गर्म नहीं है ये और भी चीज़ें नहीं है यहाँ पर तो ऐसा हम भी लगा सकते हैं

ਔਰ ਸਭ ਤੋਂ ਬੜੀ ਗੱਲ ਬੰਦਾ ਇੱਥੇ ਮੂਡ ਸਵਿਚ ਕਰਨ ਵਾਸਤੇ ਆਉਂਦਾ ਹੈ ਪਰ ਜਦੋਂ ਤੁਹਾਡੀ ਸੈਲਫ ਰਿਸਪੈਕਟ ਨੂੰ ਕੋਈ ਹਿੱਟ ਕਰਦਾ ਹੈ ਤਾਂ ਤੁਹਾਡਾ ਸਾਰਾ ਜਿਹੜਾ ਮੂਡ ਹੈ ਖਰਾਬ ਹੋ ਜਾਂਦਾ ਹੈ ਫੈਮਿਲੀ ਦੇ ਨਾਲ ਹੁੰਦੀ ਹੈ ਤੇ ਕੋਈ ਵੀ ਫਾਇਦਾ ਨਹੀਂ ਰਹਿੰਦਾ ਉਰੇ ਆਣ ਦਾ ਇਸ ਤਰ੍ਹਾਂ ਦੇ ਹੋਟਲਾਂ ਤੋਂ ਬਚੋ ਰੌਕ ਕਾਸਟਲ ਨਾਮ ਦਾ ਜਿਹੜਾ ਹੋਟਲ ਹੈ ਉਹਨਾਂ ਨੇ ਮਿਸਬਿਹੇਵ ਕੀਤਾ ਸਾਡੇ ਨਾਲ ਵੀ ਤੇ ਸਾਡੇ ਨਾਲ ਜਿਹੜੇ ਹੋਰ ਬ੍ਰਦਰ ਤੇ ਉਹਨਾਂ ਦੇ ਨਾਲ ਵੀ ਤੇ ਤੁਹਾਨੂੰ ਇਹਨਾਂ ਦਾ ਰਿਵਿਊ ਵੀ ਦਿਖਾਵਾਂਗੇ ਤੇ ਇਹਨਾਂ ਦਾ ਜਿਹੜਾ ਗੂਗਲ ਪੇਜ ਹੈ ਉੱਥੇ ਜਾ ਕੇ ਵੀ ਆਪਣੇ ਕਮੈਂਟਾਂ ਦੇ ਵਿੱਚ رائے ਜਰੂਰ ਦਿਓ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਲਿੰਕ ਪਾਇਆ ਇਹਨਾਂ ਦਾ ਕਿ ਇਹਨਾਂ ਦੇ ਹੋਟਲ ਦੀਆਂ ਕੀ ਤਸਵੀਰਾਂ ਨੇ ਜੁੜੇ ਰਹੋ ਆਜ਼ਾਦ ਹਿਊਮਨਿਟੀ ਵੀ ਦੇ ਨਾਲ